ਮਹਾਰਾਜ ਜੀ ਦੇ ਸਰ ਸਿੱਖ ਤੇ ਸੁਭਾਏ ਮਾਨ ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ ਹੈ, ਜੋ ਕਿ ਰਾਗ ਜੈਸਰੀ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸ਼ਬਦ ਹੈ ਰਾਗ ਜੈਤਸਰੀ ਅੰਦਰ। ਤੇ ਗੁਰੂ ਮਹਾਰਾਜ ਆਪ ਕਿਰਪਾ ਕਰ ਰਹੇ ਨੇ ਕਿ ਜਿਹੜਾ ਵੀ ਇਨਸਾਨ ਗੁਰੂ ਸ਼ਬਦ ਦੀ ਕਮਾਈ ਕਰਕੇ ਗੁਰੂ ਸਾਹਿਬਾਂ ਦੀ ਅਸੀਸਾਂ ਖੁਸ਼ੀਆਂ ਮਾਣਦਾ ਹੈ, ਉਹਦੇ ਅੰਦਰ ਇੱਕ ਤਾਂਘ ਰਹਿੰਦੀ ਹੈ ਕਿ ਕੋਈ ਮੈਨੂੰ ਆ ਕੇ ਰੱਬ ਨਾਲ ਜੋੜ ਦੇਵੇ। ਹੇ ਭਾਈ, ਜੇ ਕੋਈ ਪ੍ਰਾਣੀ ਮੈਨੂੰ ਪਰਮੇਸ਼ਰ ਦੇ ਚਰਨਾਂ ਨਾਲ ਜੋੜ ਦੇਵੇ, ਜਿਹਦੀ ਸੰਗਤ ਕੀਤਿਆਂ ਇਹਦੇ ਬਦੌਲਤ ਮੈਨੂੰ ਸੁਮੱਤ ਮਿਲੇ, ਸਭ ਦਾ ਗਿਆਨ ਹੋ ਜੇ, ਜੀਵਨ ਦੀ ਜਾਚ ਆ ਜੇ, ਭਈ ਪ੍ਰਾਪਤ ਮਾਨੁਖ ਦੇਹੁ ਹਰੀਆ ਗੋਬਿੰਦ ਮਿਲਣ ਕੀ ਇਹ ਤੇ ਭਾਵ ਜੀਵਨ ਮਨੁੱਖੀ ਜਾਮਾ ਪ੍ਰਾਪਤ ਹੋਇਆ ਹੈ ਪਰਮੇਸ਼ਰ ਦੇ ਨਾਮ ਜਪ ਕੇ ਲਾਹਾ ਲੈਣ ਵਾਸਤੇ। ਤੇ ਗੁਰੂ ਸਾਹਿਬ ਜੀ ਨੇ ਬੇਨਤੀ ਕੀਤੀ ਵੀ ਜਗਿਆਸੂ ਜਿਹਦੇ ਅੰਦਰ ਪਿਆਰ ਹੈ, ਭਾਵਨਾ ਹੈ ਗੁਰੂ ਸਾਹਿਬ ਜੀਆਂ ਦੇ ਸ਼ਬਦ ਨਾਲ ਜੁੜਿਆ ਹੈ, ਉਹ ਬਾਰ ਬਾਰ ਆਪਣੇ ਮਨ ਵਿੱਚ ਇਸ ਅਰਦਾਸ ਬੇਨਤੀ ਨੂੰ ਪਰਪੱਕ ਕਰਦਾ ਗੁਰੂ ਚਰਨਾਂ 'ਚ ਆ ਕੇ, ਮਹਾਰਾਜ ਜੀ ਸੁਮੱਤ ਬਖਸ਼ੋ, ਅਸੀਸ ਬਖਸ਼ੋ, ਗੁਰੂ ਸਿੱਖ ਪਿਆਰਾ ਮਿਲੇ ਜੋ ਆਪ ਜੁੜਿਆ ਹੋਵੇ ਤੇ ਸਾਨੂੰ ਵੀ ਨਾਮ ਨਾਲ ਜੋੜ ਦੇ। ਭਾਵ ਜਗਦਾ ਜੀਵਾ ਹੀ ਗੁਰੂ ਪਿਆਰੋ ਦੂਜੇ ਦਿਨ ਜਗਾ ਸਕਦਾ ਹੈ। ਭਾਵ ਜਿਹੜਾ ਇਨਸਾਨ ਖੁਦ ਨਾਮ ਜਪਣ ਵਾਲਾ ਹੈ, ਇਸ ਨੇ ਨਾਮ ਜਪ ਕੇ ਮਰਿਆਦਾ ਜੀਵਨ ਨੂੰ ਯਾਪਨ ਕੀਤਾ, ਪਰਮਾਤਮਾ ਦੀ ਹੋਂਦ ਨੂੰ ਹੰਢਾਇਆ ਕਮਾਇਆ, ਉਹਨਾਂ ਨਾਲ ਭਾਈ ਜੁੜ ਕੇ ਜੀਵ ਆਤਮਾ ਤਰ ਜਾਂਦੀ ਹੈ। ਤਿਨਹੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹ ਜੀ ਤਰ ਜਾਂਦੇ ਨੇ, ਉਹਨਾਂ ਨਾਲ ਹੋਰ ਵੀ ਅਨੇਕਾਂ ਪ੍ਰਾਣੀ ਗੁਰੂ ਪਿਆਰਿਓ ਸੰਗਤ ਕਰਕੇ ਗੁਰਮਤਿ ਪ੍ਰਾਪਤ ਕਰਕੇ ਭਵ ਸਾਗਰ ਤੋਂ ਤਰ ਜਾਂਦੇ ਨੇ। ਮਹਾਰਾਜ ਬੇਨਤੀ ਕੀਤੀ, ਮੈਨੂੰ ਵਡਿਆਈ ਕਿੰਨੀ ਬਖਸ਼ਾਂ। ਜੋ ਇਨਸਾਨ ਗੁਰੂ ਦੀ ਸੰਗਤਾਂ ਨੂੰ, ਗੁਰੂ ਪਿਆਰ ਵਾਲਿਆਂ ਨੂੰ ਰੱਬ ਨਾਲ ਜੋੜਦਾ ਹੈ, ਭਾਈ ਸਾਹਿਬ ਜੀ ਗੁਰਦਾਸ ਸਾਹਿਬ ਕਿਰਪਾ ਕਰਦੇ ਨੇ ਕਿ ਜਿਸ ਇਨਸਾਨ ਨੇ ਭੁੱਲੇ ਭਟਕੇ ਨੂੰ ਗੁਰੂ ਸ਼ਬਦ ਨਾਲ ਜੋੜ ਕੇ ਗੁਰੂ ਮਾਰਗ ਤੇ ਤੋਰਿਆ, ਇਹ ਸਭ ਤੋਂ ਵੱਡਾ ਪਰਉਪਕਾਰ ਹੈ। ਭਾਵ ਖੱਜਲ ਖੁਆਰ ਜਿਹੜਾ ਹੋ ਰਿਹਾ ਸੀ ਰੰਗ ਤਮਾਸ਼ਿਆਂ ਵਿੱਚ ਪਰਮਾਤਮਾ ਦੇ ਬੇਮੁਖ ਸੀ, ਅਗਰ ਉਹ ਪ੍ਰਾਣੀ ਗੁਰੂ ਕਿਰਪਾ ਸਦਕਾ ਸ਼ਬਦ ਦਾ ਗਿਆਨ ਪ੍ਰਾਪਤ ਹੋ ਜੇ, ਗੁਰਸਿੱਖਾਂ ਸੰਗਤ ਮਿਲੇ ਤੇ ਆਪਣੇ ਮਨ ਨੂੰ ਗੁਰੂ ਸਾਹਿਬ ਨਾਲ ਜੋੜ ਕੇ ਲਾਹਾ ਖੱਟਦਾ, ਉਹ ਗੁਰੂ ਪਿਆਰੇ ਬਹੁਤ ਹੀ ਭਾਗਾਂ ਵਾਲਾ ਜੀਵ ਹੈ, ਜਿਸ ਨੇ ਉਸ ਪ੍ਰਾਣੀ ਨੂੰ ਕੁਰਾਹੇ ਪਏ ਤੋਂ, ਕੁਰਾਹੇ ਪਣੇ ਤੋਂ ਹਟਾ ਕੇ ਗੁਰੂ ਵਾਲੇ ਮਾਰਗ ਤੇ ਤੋਰਿਆ। ਗੁਰੂ ਪਿਆਰੋ ਤੇ ਨਾਲ ਹੈ, ਉਸਦੇ ਪਰਮਾਤਮਾ ਦੀ ਕਿਰਪਾ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਕਿਰਪਾ ਕਰਦੇ ਨੇ, ਕਿਸੇ ਸਿੱਖ ਨੂੰ ਇੱਕ ਸ਼ਬਦ ਸੁਣਾਉਣਾ ਬਹੁਤ ਵੱਡਾ ਪੁੰਨ ਦਾ ਕੰਮ। ਭੁੱਲੇ ਭਟਕੇ ਨੂੰ ਗੁਰੂ ਵਾਲੇ ਮਾਰਗ ਤੇ ਤੋਰਨਾ ਬਹੁਤ ਹੀ ਗੁਰੂ ਪਰ ਪਰਉਪਕਾਰ ਹੁੰਦਾ ਹੈ। ਭਾਵ ਕਿਸੇ ਦੀ ਜੀਵਨ ਸ਼ੈਲੀ ਬਦਲ ਜਾਏ ਵਿਚਾਰਧਾਰਾ ਸੁਣਨ ਤੋਂ ਬਾਅਦ ਗੁਰੂ ਸਾਹਿਬ ਜੀਆਂ ਦੀ ਸੰਗਤ ਕਰਕੇ ਲਾਹਾ ਖੱਟਦੇ ਨੇ ਪਰਮੇਸ਼ਰ ਦੇ ਨਾਮ ਦਾ, ਉਹ ਗੁਰੂ ਪਿਆਰ ਆਪ ਤੇ ਧਰਦੇ ਨੇ ਤੇ ਹੋਰਨਾਂ ਜਿਹਨੂੰ ਤਾਰ ਦਿੰਦੇ। ਇੱਥੇ ਮੈਂ ਕਹਿੰਦਾ ਕੋਈ ਜਾਣਾ ਹਰ ਸਿਉ ਦੇਵੈ ਜੋਰ, ਹੇ ਭਾਈ ਮੈਨੂੰ ਕੋਈ ਮਨੁੱਖ ਆਪਣੇ ਪਰਮ ਪਿਤਾ ਪਰਮੇਸ਼ਰ ਨਾਲ ਮੇਰਾ ਮਿਲਾਪ ਕਰਾ ਦੇ, ਮੇਰੇ ਹਿਰਦੇ ਗੁਰੂ ਦਾ ਸਭ ਟਿਕੇ, ਵਾਹਿਗੁਰੂ ਸਭ ਟਿਕੇ ਤੇ ਮੈਂ ਪਰਮਾਤਮਾ ਦੀ ਸਿਫਤ ਸਲਾਹ ਕਰਾਂ, ਲਾਹਾ ਖੱਟਾਂ, ਉਸ ਪ੍ਰਾਣੀ ਦੇ ਪ੍ਰਤੀ ਕਿੰਨੀ ਕੁ ਭਾਵਨਾ ਸਰਧਾ ਵਾਲੇ ਚਰਨ ਗਾਹੋਂ ਚਰਨਾਂ ਨੂੰ ਫੜਨਾ, ਮੈਂ ਉਹਦੀ ਭਾਈ ਸੇਵਾ ਕਰਾਂ, ਚਰਨਾਂ ਨਮਸਕਾਰ ਕਰਾਂ, ਬਕੂ ਸੁਭ ਰਸਨਾ ਤੇ ਜੀਭਾ ਦੇ ਨਾਲ ਮੈਂ ਵਡਿਆਈਆਂ ਕਰਾਂ, ਭਾਵ ਦਾ ਸ਼ੁਕਰਾਨਾ ਕਰਾਂ, ਧੰਨਵਾਦ ਕਰਾਂ। ਰਸਨਾ ਦੀਜੇ ਪ੍ਰਾਣ ਕੋ ਰਸਨਾ, ਕਿ ਭਾਵ ਮੈਂ ਆਪਣੇ ਆਪੇ ਨੂੰ ਸਾਰਾ ਕੁਛ ਸਮਰਪਿਤ ਕਰਕੇ ਉਹ ਜੀਵਾਤਮਾ ਨੂੰ ਹਵਾਲੇ ਕਰ ਦੇਵਾਂ ਜਿਹੜੇ ਗੁਰੂ ਦੀ ਕਮਾਈ ਕਰਦੇ ਨੇ। ਇਹਨਾਂ ਦੀ ਸੰਗਤ ਕੀਤਿਆਂ ਜੀਵਾਤਮਾ ਵਿੱਚ ਹੁਲਾਰਾ ਆਉਂਦਾ ਹੈ ਪਰਮੇਸ਼ਰ ਦੇ ਮਿਲਾਪ ਦਾ, ਵਿਕਾਰਾਂ ਵਾਲੀ ਮੈਲ ਦੂਰ ਹੁੰਦੀ ਹੈ, ਸਮੱਤ ਪ੍ਰਾਪਤ ਹੁੰਦੀ ਹੈ। ਤਾਂ ਗੁਰੂ ਮੈਂ ਕਹਿਣਾ ਬਈ ਮੈਂ ਉਸ ਦੇ ਪ੍ਰਤੀ ਸਮਰਪਣ ਹੋ ਕੇ ਸੇਵਾ ਨਾਲ ਜੁੜ ਹੋਣਾ ਜੁੜ, ਬਹੁਤ ਹੀ ਵੱਡੇ ਜੀ ਨੇ, ਬਹੁਤ ਭਾਗਾਂ ਵਾਲੇ ਨੇ, ਕੁਰਬਾਨ ਜਾਵਾਂ, ਸਦਕੇ ਜਾਵਾਂ। ਦੀਜੈ ਪ੍ਰਾਣ ਕੋਰ ਹੋਰ ਤੇ ਆਪਣੇ ਪ੍ਰਾਣਾਂ ਦੇ ਵੀ ਭਾਵ ਸਦਕਾ ਜਾਵਾਂ, ਕੁਰਬਾਨ ਕਰ ਦੇਵਾਂ, ਭੇਟਾ ਰੱਖ ਦੇਵਾਂ ਆਪਣੇ ਪ੍ਰਾਣਾਂ ਦੇ ਪ੍ਰਾਣ ਦੇ ਅੱਗੇ, ਭਾਵ ਪਾਣੀ ਢੋਵਾਂ ਪੱਖਾ ਫੇਰ। ਜਿਉਂ ਜਿਉਂ ਇਨਸਾਨ ਸਮੱਤ ਨੂੰ ਪਾਉਂਦਾ ਹੈ, ਗੁਰੂ ਵਾਲੀ ਚਾਲ ਗ੍ਰਹਿਣ ਕਰਦਾ ਹੈ, ਉਸ ਨੂੰ ਗੁਰੂ ਪਿਆਰਿਓ ਅਧਿਆਤਮਿਕ ਪੱਖੋਂ ਬਹੁਤ ਵਿਕਾਸ ਤੇ ਭਰੋਸਾ ਮਿਲਦਾ ਹੈ। ਸੰਸਾਰਿਕ ਤੌਰ ਤੇ ਨਿਰਲੇਪ ਹੋ ਕੇ ਦੁਨਿਆਵੀ ਰੰਗ ਤਮਾਸ਼ਿਆਂ ਤੋਂ ਟੁੱਟ ਜਾਂਦਾ ਹੈ।